ਰੋਬ ਨਾਲ ਮੰਗਿਆ ਸੀ ਤੈਤੋਂ ਕਾਲਾ ਬੁਲਟ ਪੁਰਾਣਾ ਮੈਂ, ਜੇ ਨੀ ਲੈ ਕੇ ਦਿੰਦਾ ਬਾਪੂ ਡਿਗਰੀ ਕਰਨ ਨੀ ਜਾਣਾ ਮੈਂ। ਜੇ ਨੀ ਲੈ ਕੇ ਦਿੰਦਾ ਬਾਪੂ ਡਿਗਰੀ ਕਰਨ ਨਹੀਂ ਜਾਣਾ ਮੈਂ, ਡਿਗਰੀ ਕਰਨ ਨਹੀਂ ਜਾਣਾ ਮੈਂ। ਤੇਰਾ ਸੁਪਨਾ ਸੀ ਮੈਨੂੰ ਪੜ੍ਹਿਆ ਲਿਖਿਆ ਵਿੱਚ ਦੇਖਣ ਦਾ, ਤੇਰਾ ਸੁਪਨਾ ਸੀ ਮੈਨੂੰ ਪੜ੍ਹਿਆ ਲਿਖਿਆ ਵਿੱਚ ਦੇਖਣ ਦਾ, ਪਰ ਉਸ ਵੇਲੇ ਤਾਂ ਆਪਣਾ ਸੁਪਨਾ ਪਿਆਰਾ ਹੁੰਦਾ ਏ। ਸ਼ੌਂਕ ਤਾਂ ਬਾਪੂ ਤੇਰੇ ਪੈਸਿਆਂ ਨਾਲ ਹੀ ਪੂਰੇ ਕਰ ਲਏ ਮੈਂ, ਹੋ ਆਪਣੇ ਡਾਲਰਾਂ ਨਾਲ ਤਾਂ ਬਸ ਗੁਜ਼ਾਰਾ ਹੁੰਦਾ ਏ। ਸ਼ੌਂਕ ਤਾਂ ਬਾਪੂ ਤੇਰੇ ਪੈਸਿਆਂ ਨਾਲ ਹੀ ਪੂਰੇ ਕਰ ਲਏ ਮੈਂ, ਹੋ ਆਪਣੇ ਡਾਲਰਾਂ ਨਾਲ ਤਾਂ ਬਸ ਗੁਜ਼ਾਰਾ ਹੁੰਦਾ ਏ, ਗੁਜ਼ਾਰਾ ਹੁੰਦਾ ਏ।